ਸਰ, ਕੀ ਨਾਮ ਹੈ?
ਮੇਰਾ ਨਾਮ ਰਾਹੁਲ ਹੈ ਜੀ।
ਰਾਹੁਲ ਜੀ, ਅੱਜ ਕਿਹੜੀ ਗੱਡੀ ਲਾਂਚ ਕਰ ਰਹੇ ਹੋ ਤੇ ਕੀ ਫੀਚਰ ਨੇ?
ਅਸੀਂ ਅੱਜ ਇੱਕ ਅ, ਨਵੀਂ ਗੱਡੀ ਆਈ ਹੈ ਕੀਆ ਕੈਰਨਸ ਕਲੈਵਿਸ, ਜੋ ਕਿ ਸੱਤ ਸੀਟਰ ਸੈਗਮੈਂਟ ਦੇ ਵਿੱਚ ਸਾਡੀ ਦੂਸਰੀ ਕਾਰ ਹੈ। ਇਹ ਪਹਿਲਾਂ ਕੈਰਨਸ ਆ ਰਹੀ ਸੀ, ਉਹਦਾ ਅਪਗ੍ਰੇਡਡ ਵਰਜਨ ਹੈ ਕੀਆ ਕੈਰਨਸ ਕਲੈਵਿਸ। ਇਹਦੀ ਸਟਾਰਟਿੰਗ ਰੇਂਜ ਜੋ ਹੈ ਗਿਆਰਾਂ ਲੱਖ ਉਣੰਜਾ ਹਜ਼ਾਰ ਨੌਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਇਹ 'ਚ ਕੀ ਕੀ ਫੀਚਰ ਦਿੱਤੇ ਨੇ ਕੰਪਨੀ ਵੱਲੋਂ?
ਇਹਦੇ ਵਿੱਚ ਵੇਖੋ ਜੀ, ਅ, ਜੋ ਨਵੇਂ ਫੀਚਰਸ ਆਏ ਆ, ਡਿਊਲ ਪੈਨ ਪੈਨਾਰੋਮਿਕ ਸਨਰੂਫ ਦਿੱਤਾ ਹੋਇਆ, ਠੀਕ ਹੈ ਜੀ। ਇਹਦੇ ਚਾਰੇ ਬ੍ਰੇਕਸ ਜਿਹੜੀ ਡਿਸਕ ਬ੍ਰੇਕ ਆ ਜਾਣਗੀਆਂ। ਉਸ ਤੋਂ ਬਾਅਦ double cut D cut steering wheel ਆ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਸਮਾਰਟ ਏਅਰ ਪਿਉਰੀਫਾਇਰ ਆਏਗਾ ਇਹਦੇ ਵਿੱਚ। ਇਸ ਤਰ੍ਹਾਂ ਦੇ ਕਾਫੀ ਨਵੇਂ ਜਿਹੜੇ ਫਿਊਚਰਿਸਟਿਕ ਫੀਚਰ ਜਿਹੜੇ ਕੰਪਨੀ ਨੇ ਨਾਲ ਦਿੱਤੇ ਹੋਏ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਦੀ ਫਰੰਟ ਐਲਈਡੀ ਹੈਡਲੈਂਪ ਆ, rear rear L E D connected tail lamp ਆਏਗੀ ਇਹਦੇ ਵਿੱਚ। ਇਸ ਤਰ੍ਹਾਂ ਦੇ ਬਹੁਤ ਕਾਫੀ ਅੱਛੇ ਫੀਚਰਸ ਨੇ। Front seat A C ventilated seats ਆ ਗਈਆਂ ਨੇ ਇਹਦੇ ਵਿੱਚ ਜੀ ਸਰ।
ਦੇਖਣ ਨੂੰ ਲੱਗਦਾ ਕਿ ਬਹੁਤ ਮਹਿੰਗੀ ਗੱਡੀ ਹੈ, ਲੇਕਿਨ ਤੁਸੀਂ ਫੇਰ ਦੱਸਿਆ ਵੀ ਆਮ ਲੋਕ ਦੀ ਬਜਟ
ਸਰ, ਇਹਦੀ ਇਹੀ ਖਾਸੀਅਤ ਹੈ ਕਿ ਦੇਖਣ 'ਚ ਜੇ ਕੋਈ ਫਸਟ ਲੁੱਕ ਦੇਖੇਗਾ, ਉਹਨੂੰ ਲੱਗੇਗਾ ਕਿ ਬਹੁਤ ਜ਼ਿਆਦਾ ਮਹਿੰਗੀ ਔਰ ਲਗਜ਼ਰੀ ਕਾਰ ਆ, ਬਟ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੀ ਸ਼ੁਰੂਆਤ ਜਿਹੜੀ ਹੈ ਗੱਡੀ ਦੀ ਗਿਆਰਾਂ ਲੱਖ ਉਣੰਜਾ ਹਜ਼ਾਰ ਨੌਂ ਸੌ ਰੁਪਏ 'ਚ ਤੁਹਾਨੂੰ ਮਿਲ ਜੇਗੀ।
ਇਹਦੀ ਜਿਹੜੀ ਹੈਗੀ ਆ ਫਾਈਨੈਂਸ ਵੀ ਹੋ ਜਾਂਦੀ ਹੈ?
ਸਰ ਦੇਖੋ, ਇੱਥੇ ਆਪਾਂ ਤੁਹਾਨੂੰ ਫਾਈਨੈਂਸ ਵੀ ਅਵੇਲੇਬਲ ਕਰਾ ਦਾਂਗੇ। ਬਹੁਤ ਨੋਮੀਨਲ ਜਿਹੀ ਡਾਊਨ ਪੇਮੈਂਟ ਦੇ ਕੇ ਤੁਸੀਂ ਗੱਡੀ ਆਪਣੀ ਘਰ ਲੈ ਕੇ ਜਾ ਸਕਦੇ ਹੋ।
ਟੌਪ ਮਾਡਲ ਕਿੰਨੇ ਤੱਕ ਲੱਗਦਾ?
ਇਹਦਾ ਸਰ ਟੌਪ ਮਾਡਲ ਜਿਹੜਾ ਆ, ਪੈਟਰੋਲ ਔਰ ਡੀਜ਼ਲ ਦੋਨਾਂ 'ਚ ਆਉਂਦੀ ਹੈ। ਜਿੱਦਾਂ ਜੇ ਡੀਜ਼ਲ ਦੀ ਗੱਲ ਕਰੀਏ ਤੇ ਤੇਈ ਕੁ ਲੱਖ ਰੁਪਏ ਦਾ ਟੌਪ ਮਾਡਲ ਚਲਾ ਜਾਂਦਾ। ਸੇਮ ਐਜ ਪੈਟਰੋਲ 'ਚ ਵੀ ਬਾਈ ਲੱਖ ਸਮਥਿੰਗ ਦਾ ਜਿਹੜਾ ਇਹਦਾ ਟੌਪ ਮਾਡਲ ਆਏਗਾ।
ਜੋ ਕੀਆ ਨੇ ਅੱਗੇ ਵੀ ਕਾਫੀ ਮਾਡਲ ਲਾਂਚ ਕੀਤੇ ਨੇ ਲੋਕਾਂ ਨੇ ਪਸੰਦ ਵੀ ਕੀਤੇ ਨੇ।
ਜੀ। ਜੀ।
ਇਹ ਵੀ ਤੁਹਾਡਾ ਲੋਕਾਂ ਨੇ ਪਸੰਦ ਕੀਤਾ?
ਸਰ ਦੇਖੋ, ਕੀਆ ਆਲਵੇਜ਼ ਕਸਟਮਰ ਦੀ ਜੋ ਡਿਮਾਂਡ ਆ, ਉਹਦੇ ਮੁਤਾਬਿਕ ਚੀਜ਼ ਨੂੰ ਬਣਾਉਂਦੀ ਹੈ। ਇਹਦੀ ਜਿੰਨੀਆਂ ਵੀ ਕਾਰਸ ਨੇ, ਸਾਰੇ ਲੋਕ ਇਹਨੂੰ ਪਸੰਦ ਕਰਦੇ ਆ ਰਹੇ ਨੇ ਸ਼ੁਰੂ ਤੋਂ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆ ਅਸੀਂ ਕਸਟਮਰ ਦੀ ਜੋ ਉਹਦੀ ਡਿਮਾਂਡ ਸੀਗੀ, ਉਹਦੇ ਮੁਤਾਬਿਕ ਇਹ ਨਵੀਂ ਕਾਰ ਲਾਂਚ ਕੀਤੀ ਹੈ, ਜਿਹੜੀ ਮੈਂ ਅ, ਮੈਂ ਕਹਿ ਸਕਦਾ ਵੀ ਦੁਨੀਆ ਨੂੰ ਆ- ਆਰਾਮ ਨਾਲ ਪਸੰਦ ਆਏਗੀ।